ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰੀ ਮੱਟੂ ਤੇ ਅੱਜ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਸੋ ਬਾਈ, ਅੱਜ ਆਪਾਂ ਇੱਕ Song ਦਾ ਰਿਪਲਾਈ ਕਰਨ ਜਾ ਰਹੇ ਹਾਂ ਫਿਰ ਤੋਂ। ਮਤਲਬ ਜਿਸ ਸਿੰਗਰ ਦੇ Song ਦਾ ਆਪਾਂ ਰਿਪਲਾਈ ਕਰਨ ਜਾ ਰਹੇ ਹਾਂ, ਮੈਂ ਪਰਸਨਲੀ ਖੁਦ ਉਸ ਸਿੰਗਰ ਦਾ ਬਹੁਤ ਵੱਡਾ ਫੈਨ ਹਾਂ, ਉਸ ਗਾਣੇ ਦੇ ਲਿਰਿਕਸ ਰਾਈਟਰ ਦਾ ਵੀ ਤੇ ਉਸ ਸਿੰਗਰ ਦਾ ਵੀ। ਬਾਕੀ ਤੁਹਾਨੂੰ ਚਲੋ ਨਾਮ ਨਹੀਂ ਦੱਸਾਂਗਾ। ਬਾਕੀ ਗੱਲ ਇਹ ਹੈ ਕਿ ਬਾਈ ਜੀ ਦੇਖੋ, ਜਿਹੜੇ ਸਾਡੇ ਵਰਗੇ ਨਕਲੀ ਸਿੰਗਰ ਨੇ, ਉਹਨਾਂ ਨੇ ਤਾਂ ਚਲੋ ਹਿੱਟ ਹੋਣ ਲਈ ਕੋਈ ਨਾ ਕੋਈ ਜੁਗਾੜ ਲਾਣਾ ਲਾਣਾ, ਪਰ ਜਿਹੜੇ ਸਿੰਗਰ ਆਲਰੇਡੀ ਹਿੱਟ ਆ, ਇੰਨਾ ਵਧੀਆ ਗਾਉਂਦੇ ਨੇ, ਜਾਂ ਜਿਹੜੇ ਰਾਈਟਰ ਇੰਨਾ ਵਧੀਆ ਲਿਖਦੇ ਨੇ, ਉਹ ਵੀ ਨਸ਼ਿਆਂ 'ਤੇ ਗਾਣੇ ਲਿਖ, ਮੀਨਜ਼ ਯੂਥ ਨੂੰ ਨਸ਼ਿਆਂ ਵੱਲ ਅਟਰੈਕਟ ਕਰਨ ਵਾਲੇ ਗਾਣੇ ਲਿਖ ਰਹੇ ਆ, ਉਹ ਕਿਉਂ ਕਰਦੇ ਆ? ਸੋ ਬਾਈ, ਉਸ ਚੀਜ਼ 'ਤੇ ਥੋੜ੍ਹਾ ਜਿਹਾ ਰਿਪਲਾਈ ਆ। ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਉਹ ਸੋਚ ਵੀ ਤਾਂ ਲੈਂਦਾ ਗੱਲ ਲੱਗਾ ਜਿਹੜੀ ਕਹਿਣ, ਕਹਿਣਾ ਏ ਕਿ ਸਹੇਲੀ ਮੇਰੀ ਸੁੱਖੇ ਦੀ ਫੈਨ ਐ। ਸੋਚ ਵੀ ਤਾਂ ਲੈਂਦਾ ਗੱਲ ਲੱਗਾ ਜਿਹੜੀ ਕਹਿਣ, ਕਹਿਣਾ ਏ ਕਿ ਸਹੇਲੀ ਮੇਰੀ ਸੁੱਖੇ ਦੀ ਫੈਨ ਐ। ਉਹ ਪੈਸੇ ਬਾਹਰ ਜਾ ਕੇ ਆਪ ਤੂੰ ਕਮਾਵੇਂ, ਇੱਥੇ ਵਾਲਿਆਂ ਨੂੰ ਪੁੱਠੇ ਕੰਮੇ ਲਾਵੇਂ, ਤੇ ਸਹੇਲੀ ਮੈਰੂਆਨਾ ਖਿੱਚਦੀ। ਉਹ ਪਹਿਲਾਂ ਮੁੰਡੇ ਤੁਸੀਂ ਨਸ਼ਿਆਂ ਤੇ ਲਾਲੇ, ਤੇ ਗਾਣੇ ਕੁੜੀਆਂ ਦੇ ਵੱਲ ਵੀ ਘੁਮਾ ਲਏ, ਤੂੰ ਕਹਿੰਦਾ ਮੈਰੂਆਨਾ ਖਿੱਚਦੀ। ਪਹਿਲਾਂ ਮੁੰਡੇ ਤੁਸੀਂ ਨਸ਼ਿਆਂ ਤੇ ਲਾਲੇ, ਤੇ ਗਾਣੇ ਕੁੜੀਆਂ ਦੇ ਵੱਲ ਵੀ ਘੁਮਾ ਲਏ, ਤੂੰ ਕਹਿੰਦਾ ਮੈਰੂਆਨਾ ਖਿੱਚਦੀ। ਹਾਂਜੀ, ਅੱਗੇ ਗੱਲ ਗੌਰ ਨਾਲ ਸੁਣਨ ਵਾਲੀ ਆ ਜੀ। ਉਹ ਜਿਹਨੂੰ ਕਹਿਣਾ ਆ ਕਿ ਅੱਜ ਕੱਲ੍ਹ ਪਾਉਂਦੀ ਸਲਵਾਰ ਐ, ਪੂਰੇ ਗਾਣੇ ਵਿੱਚ ਲੱਤਾਂ ਤਾਂ ਡਰੈਸ ਚੋਂ ਵੀ ਬਾਹਰ ਐ। ਜਿਹਨੂੰ ਕਹਿਣਾ ਆ ਕਿ ਅੱਜ ਕੱਲ੍ਹ ਪਾਉਂਦੀ ਸਲਵਾਰ ਐ, ਪੂਰੇ ਗਾਣੇ ਵਿੱਚ ਲੱਤਾਂ ਤਾਂ ਡਰੈਸ ਚੋਂ ਵੀ ਬਾਹਰ ਐ। ਸੂਟੇ ਲਾ ਕੇ ਬੁੱਲ ਕਰ ਲਏ ਨੇ ਕਾਲੇ, ਪਾ ਕੇ ਛੋਟੀਆਂ ਡਰੈਸਾਂ ਤੂੰ ਨਚਾਲੇ, ਤੂੰ ਕਹਿੰਦਾ ਮੈਰੂਆਨਾ ਖਿੱਚਦੀ। ਪਹਿਲਾਂ ਮੁੰਡੇ ਤੁਸੀਂ ਨਸ਼ਿਆਂ ਤੇ ਲਾਲੇ, ਤੇ ਗਾਣੇ ਕੁੜੀਆਂ ਦੇ ਵੱਲ ਵੀ ਘੁਮਾਲੇ, ਤੂੰ ਕਹਿੰਦਾ ਮੈਰੂਆਨਾ ਖਿੱਚਦੀ। ਹਾਂਜੀ, ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। Thank you so much.